ਸਾਡੀ ਅੱਜ ਦੀ ਗੱਲਬਾਤ ਗੁਰਬਾਣੀ ਬਾਰੇ ਰਹੇਗੀ। ਅਸੀਂ ਗੁਰਮਤਿ ਦੇ ਸੰਦਰਭ ਵਿੱਚ ਕੁਝ ਗੱਲਾਂ ਕਰਾਂਗੇ ਜਿਹੜੀਆਂ ਅਸੀਂ ਉਮੀਦ ਕਰਦੇ ਹਾਂ ਕਿ ਸਾਡੇ ਪਾਠਕਾਂ ਤੇ ਸਰੋਤਿਆਂ ਲਈ ਲਾਹੇਵੰਦ ਸਾਬਤ ਹੋਣਗੀਆਂ। ਇੱਕ ਬਹੁਤ ਅਹਿਮ ਮਸਲਾ ਹੈ ਕਿ ਕੀ ਸਿੱਖ ਹੁੰਦਿਆਂ ਹੋਇਆਂ ਕਿਸੇ ਕੌਤਕ ਜਾਂ ਕਰਾਮਾਤ ਵਿੱਚ ਯਕੀਨ ਕਰਨਾ ਚਾਹੀਦਾ ਹੈ? ਕਰਾਮਾਤਾਂ ਤੇ ਕੌਤਕਾਂ ਦੇ ਅਜਿਹੇ ਵਰਤਾਰੇ ਸਾਨੂੰ ਸਾਖੀ ਸਾਹਿਤ ਵਿੱਚ ਅਕਸਰ ਦੇਖਣ ਨੂੰ ਮਿਲਦੇ ਨੇ। ਸਾਖੀ ਸਾਹਿਤ ਉਹ ਉਹ ਸਾਹਿਤ ਹੈ ਜਿਹੜਾ ਗੁਰੂ ਕਾਲ ਦੇ ਦੌਰਾਨ ਗੁਰੂ ਸਾਹਿਬਾਨ ਦੇ ਜੀਵਨ ਨਾਲ ਜੁੜੀਆਂ ਘਟਨਾਵਾਂ ਨੂੰ ਕ੍ਰਮਬੱਧ ਤਰੀਕੇ ਵਿੱਚ ਲਿਖਿਆ ਹੋਇਆ। ਕੀ ਇਹ ਸਹੀ ਹੈ ਜਾਂ ਗਲਤ ਹੈ? ਆਓ ਅੱਜ ਇਸ ਬਾਰੇ ਅਸੀਂ ਵਿਚਾਰਾਂਗੇ ਗੁਰਮਤਿ ਦੇ ਸੰਦਰਭ ਵਿੱਚ ਕਿ ਗੁਰਮਤਿ ਵਿੱਚ ਅਜਿਹੀਆਂ ਕਰਾਮਾਤਾਂ ਜਾਂ ਕਰ ਵਰਤਾਰਿਆਂ ਉੱਪਰ ਵਿਸ਼ਵਾਸ ਕਰਨਾ ਚਾਹੀਦਾ ਜਾਂ ਨਹੀਂ। ਤਾਂ ਸਾਡੀ ਸਮਝ ਮੁਤਾਬਕ ਗੁਰਮਤਿ ਦੇ ਕੁੱਲ ਤਿੰਨ ਸਰੋਤ ਹਨ ਜਿਨ੍ਹਾਂ ਦੀ ਮਦਦ ਨਾਲ ਗੁਰਮਤਿ ਨੂੰ ਸਮਝਿਆ ਜਾ ਸਕਦਾ ਹੈ। ਪਹਿਲਾ ਗੁਰਬਾਣੀ, ਦੂਜਾ ਇਤਿਹਾਸ ਤੇ ਤੀਜਾ ਸਾਖੀ ਸਾਹਿਤ। ਇਤਿਹਾਸਕ ਗਵਾਹੀਆਂ ਦੇ ਭਰੋਸੇ ਇਹ ਕਹਿਣ ਵਿੱਚ ਕੋਈ ਗੁਰੇਜ਼ ਨਹੀਂ ਕਿ ਜਦੋਂ ਇੱਕ ਪਾਸੇ ਖਾਲਸਾ ਜੰਗਾਂ ਯੁੱਧਾਂ ਵਿੱਚ ਆਪਣਾ ਇਤਿਹਾਸ ਸਿਰਜ ਰਿਹਾ ਸੀ, ਆਪਣੀ ਸੋਚ ਦੇ ਨਕਸ਼ ਕੱਢ ਰਿਹਾ ਸੀ, ਉਦੋਂ ਹੀ ਦੂਜੇ ਪਾਸੇ ਸਾਖੀ ਸਾਹਿਤ ਰਚਿਆ ਜਾ ਰਿਹਾ ਸੀ, ਜਿਸ ਵਿੱਚ ਗੁਰੂ ਸਾਹਿਬਾਨ ਦੇ ਜੀਵਨ ਨੂੰ ਕਰਾਮਾਤਾਂ ਨਾਲ ਜੋੜ ਕੇ ਪ੍ਰਭਾਵਸ਼ਾਲੀ ਬਣਾਇਆ ਜਾ ਰਿਹਾ ਸੀ। ਉਸ ਵਕਤ ਗ੍ਰੰਥ ਤੇ ਪੁਸਤਕਾਂ ਸਿਰਫ ਨਾਂ ਮਾਤਰ ਸਨ, ਬਹੁਤਾ ਕੁਝ ਸੀਨਾ ਬਸੀਨਾ ਹੀ ਚੱਲਦਾ ਸੀ। ਸਿਰਫ ਮੌਖਿਕ ਗਵਾਹੀ ਉੱਪਰ ਹੀ ਸ਼ਰਧਾ ਟਿਕੀ ਹੋਈ ਸੀ। ਸੰਭਵ ਹੈ ਕਿ ਗੁਰਬਾਣੀ ਦੇ ਪ੍ਰਮਾਣਿਕ ਸਰੋਤਾਂ ਦੀ ਹੋਂਦ ਕਾਰਨ ਹੀ ਅਜਿਹਾ ਕੁਝ ਵਾਪਰਿਆ ਹੋਵੇ। ਜਦੋਂ ਸਿੱਖਾਂ ਦੀ ਗਿਣਤੀ ਹਜ਼ਾਰਾਂ ਤੋਂ ਘਟ ਕੇ ਕੁਝ ਸੈਂਕੜੇ ਰਹਿ ਗਈ ਹੋਵੇ, ਜਦੋਂ ਹਜ਼ਾਰਾਂ ਦੀ ਗਿਣਤੀ ਵਿੱਚ ਸਿੱਖਾਂ ਨੂੰ ਬਾਗੀ ਆਖ ਕੇ ਕਤਲ ਕਰ ਦਿੱਤਾ ਗਿਆ ਹੋਵੇ, ਉਸ ਵੇਲੇ ਸਿੱਖੀ ਦਾ ਦੀਵਾ ਜਗਾਈ ਰੱਖਣਾ ਵੀ ਬਹੁਤ ਵੱਡੇ ਤਰੱਦਦ ਦਾ ਕੰਮ ਸੀ। ਸਾਖੀ ਸਾਹਿਤ ਕੋਲ ਕੋਈ ਵੀ ਤਸੱਲੀ ਬਖਸ਼ ਸਰੋਤ ਨਹੀਂ ਸਨ, ਪਰ ਉਹ ਇਤਿਹਾਸ ਰਚ ਰਹੇ ਸਨ ਕਹਾਣੀਆਂ ਦੇ ਰੂਪ ਵਿੱਚ। ਗੁਰਬਾਣੀ ਦੀ ਬਹੁਤੀ ਸਮਝ ਨਾ ਹੋਣ ਕਰਕੇ ਜਾਂ ਇਸ ਦੇ ਅਧਿਐਨ ਦੀ ਘਾਟ ਕਾਰਨ ਅਜਿਹਾ ਕੁਝ ਵਾਪਰ ਗਿਆ ਕਿ ਉਹਨਾਂ ਨੇ ਜਿਹੜਾ ਸਾਹਿਤ ਰਚਿਆ ਉਸ ਦਾ ਸਰੋਤ ਉਹ ਸੁਣੀਆਂ ਸੁਣਾਈਆਂ ਦੰਦ ਕਥਾਵਾਂ ਹੀ ਸਨ।
ਦਸਵੇਂ ਪਾਤਸ਼ਾਹ ਦਾ ਗ੍ਰੰਥ ਸਿਰਫ ਪ੍ਰਾਮਣਿਕਤਾ ਦੀ ਘਾਟ ਕਾਰਨ ਅਟਕ ਗਿਆ। ਉਸ ਵੇਲੇ ਖਾਲਸੇ ਦੀ ਪਹਿਲ ਮੱਸੇ ਰੰਗੜ ਦਾ ਸਿਰ ਵੱਢਣਾ ਸੀ, ਆਪਣੀ ਹੋਂਦ ਨੂੰ ਕਾਇਮ ਰੱਖਣਾ ਸੀ। ਸੋ ਵਿਦਵਾਨ ਯੋਧੇ ਇਸ ਮਸਲੇ ਨੂੰ ਉਸ ਵੇਲੇ ਦੇ ਗਿਆਨੀਆਂ ਦੇ ਹਵਾਲੇ ਕਰਕੇ ਅੱਗੇ ਵਧ ਗਏ। ਇਤਿਹਾਸ ਕਲਮ ਦੇ ਜ਼ੋਰ ਨਾਲ ਨਹੀਂ, ਸਗੋਂ ਤੇਗ ਦੀ ਜ਼ੋਰ ਨਾਲ ਲਿਖਿਆ ਜਾ ਰਿਹਾ ਸੀ। ਗੁਰੂ ਸਾਹਿਬ ਦੇ ਜੀਵਨ ਕਾਲ ਵਿੱਚ ਵਾਪਰੀਆਂ ਸਧਾਰਨ ਘਟਨਾਵਾਂ ਵੀ ਕੌਤਕ ਦਾ ਰੂਪ ਧਾਰ ਗਈਆਂ। ਕਿਸੇ ਗੁਰੂ ਸਾਹਿਬ ਦੀ ਤਾਕਤ ਪਰਖਣ ਲਈ ਪੱਥਰ ਉੱਪਰ ਪੰਜਾ ਲੱਗਿਆ ਦਿਖਾ ਦਿੱਤਾ। ਕਿਸੇ ਨੇ ਰੀਠਿਆਂ ਨੂੰ ਕੌੜੇ ਤੋਂ ਮਿੱਠਾ ਕਰ ਦਿੱਤਾ। ਕਿਸੇ ਨੇ ਗੁਰੂ ਸਾਹਿਬ ਦੇ ਜੋਤੀ ਜੋਤ ਸਮਾਉਣ ਦੀ ਘਟਨਾ ਚੋਂ ਗੁਰੂ ਸਾਹਿਬ ਨੂੰ ਹੀ ਗਾਇਬ ਕਰ ਦਿੱਤਾ। ਸੋ ਕਹਾਣੀਆਂ ਸਨ, ਕਹਾਣੀਆਂ ਰਹਿ ਜਾਂਦੀਆਂ ਤਾਂ ਹਰਜ ਵਾਲੀ ਕੋਈ ਗੱਲ ਨਹੀਂ ਸੀ, ਪਰ ਉਹ ਉਸ ਸ਼ਰਧਾ ਦਾ ਆਧਾਰ ਬਣਾ ਦਿੱਤੀਆਂ ਗਈਆਂ ਜਿਹੜੀ ਜਨਮ ਤੋਂ ਹੀ ਨੇਤਰਹੀਣ ਸੀ। ਇਤਿਹਾਸ ਜੋ ਘਟਨਾਵਾਂ ਵਿੱਚ ਤਾਲਮੇਲ ਪੈਦਾ ਕਰਨ ਲਈ ਲਿਖਿਆ ਤੇ ਸੋਧਿਆ ਜਾਂਦਾ ਹੈ, ਉਹ ਵੀ ਅਜਿਹੇ ਕੌਤਕਾਂ ਦੀ ਗੱਲ ਨਹੀਂ ਕਰਦਾ। ਇਤਿਹਾਸਕ ਸਰੋਤ ਇਸ ਬਾਰੇ ਚੁੱਪ ਹਨ। ਦੂਜੇ ਪਾਸੇ ਗੁਰਬਾਣੀ ਚੋਂ ਵੀ ਕੋਈ ਅਜਿਹਾ ਸੰਕੇਤ ਨਹੀਂ ਮਿਲਦਾ ਕਿ ਕਦੇ ਅਜਿਹੇ ਕੌਤਕ ਵਾਪਰੇ ਹੋਣ। ਕੀ ਕੌਤਕ ਤੇ ਕਰਾਮਾਤ ਵਿੱਚ ਕੋਈ ਅੰਤਰ ਹੈ? ਸ਼ਾਇਦ ਨਹੀਂ। ਜੇ ਹੋਵੇਗਾ ਤਾਂ ਸਿਰਫ ਇੰਨਾ ਕਿ ਕੌਤਕ ਵੱਡਾ ਵਰਤਾਰਾ ਹੈ ਤੇ ਕਰਾਮਾਤ ਛੋਟਾ, ਪਰ ਹੈ ਇਹ ਅਣਹੋਣੀ ਗੱਲ। ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਅਣਹੋਣੀ ਦੀ ਚਿੰਤਾ ਕਰਨ ਲਈ ਕਿਹਾ। ਹੋਣੀ ਦੀ ਕੀ ਚਿੰਤਾ? ਹੋਣੀ ਹੋ ਜਾਂਦੀ ਹੈ, ਵਾਪਰ ਸਕਦੀ ਹੈ, ਕਿਉਂਕਿ ਇਸ ਦੇ ਹੋਣ ਦਾ ਕੋਈ ਕਾਰਨ ਮੌਜੂਦ ਹੁੰਦਾ ਹੈ। ਜੇ ਨਹੀਂ ਹੁੰਦਾ ਤਾਂ ਉਹ ਸਿਰਫ ਅਣਹੋਣੀ ਵਿੱਚ ਉਸ ਦਾ ਕਾਰਨ ਨਹੀਂ ਹੁੰਦਾ। ਜਿੱਥੇ ਹੋਣ ਪਿੱਛੇ ਕੋਈ ਕੋਈ ਕਾਰਨ ਹੈ, ਉਹ ਕਰਤਾ ਪੁਰਖ ਹੈ ਤੇ ਉਹ ਕਰਤਾ ਦਾ ਵਰਤਾਰਾ ਹੈ। ਕਰਤਾ ਦਾ ਵਰਤਾਰਾ ਅਟਲ ਹੈ, ਟਾਲਿਆ ਨਹੀਂ ਜਾ ਸਕਦਾ, ਉਸ ਤੋਂ ਬਚਿਆ ਨਹੀਂ ਜਾ ਸਕਦਾ। ਕਰਤਾ ਪੁਰਖ ਕਿਸੇ ਵਿਅਕਤੀ ਦਾ ਨਾਂ ਨਹੀਂ, ਸਗੋਂ ਉਸ ਤਾਕਤਵਰ ਵਰਤਾਰੇ ਦਾ ਨਾਂ ਹੈ। ਇਸ ਵਰਤਾਰੇ ਦੇ ਨਿਯਮ ਨੂੰ ਸੱਚ ਆਖਿਆ ਗਿਆ। ਜਿਸ ਨੂੰ ਕਰਤਾ ਦੇ ਵਰਤਾਰੇ ਦੀ ਸਮਝ ਆ ਗਈ, ਉਹ ਕੌਤਕ ਦੀ ਗੱਲ ਨਹੀਂ ਕਰਦਾ, ਉਹ ਕਰਾਮਾਤ ਵਿੱਚ ਵਿਸ਼ਵਾਸ ਨਹੀਂ ਰੱਖਦਾ। ਸ਼ਰਧਾ ਕਰਾਮਾਤਾਂ ਉੱਪਰ ਸਵਾਰੀ ਕਰੇ, ਉਸ ਦੀ ਮਰਜ਼ੀ, ਪਰ ਗੁਰਬਾਣੀ ਜੋ ਗੁਰਮਤਿ ਦਾ ਅਸਲੀ ਸਰੋਤ ਹੈ, ਕਿਸੇ ਵੀ ਅਜਿਹੇ ਵਰਤਾਰੇ ਦੇ ਹੱਕ ਵਿੱਚ ਨਹੀਂ ਖੜਦੀ ਜੋ ਕਰਤਾ ਦਾ ਵਰਤਾਰਾ ਨਹੀਂ।
ਸੋ ਕਰਾਮਾਤਾਂ ਦੀ ਗੱਲ ਕਰਨਾ ਮਨਮਤ ਹੈ। ਕਰਾਮਾਤਾਂ ਦੀ ਗੱਲ ਕਰਨ ਵਾਲੇ ਕਰਤਾ ਦੇ ਵਰਤਾਰੇ ਤੋਂ ਪਰੇ ਹੋ ਜਾਂਦੇ ਨੇ। ਗੁਰਬਾਣੀ ਵਿੱਚ ਕਰਤਾ ਦੇ ਵਰਤਾਰੇ ਦੇ ਹੱਕ ਵਿੱਚ ਅਨੇਕ ਹਵਾਲੇ ਹਨ, ਜਿਵੇਂ ਰੁੱਤਾਂ ਦਾ ਬਦਲਣਾ, ਵਾਹੀ ਬੀਜੀ ਦੀ ਗੱਲ ਕਰਨਾ, ਬੀਜਣ ਤੇ ਵੱਢਣ ਦੀ ਗੱਲ ਕਰਨਾ, ਕਰਮ ਖੇਤਰ ਦੀ ਗੱਲ ਕਰਨਾ ਤੇ ਕਰਮੀ ਆਪੋ ਆਪਣੀ ਉੱਪਰ ਨਿਬੇੜਾ ਕਰਨਾ। ਕਰਾਮਾਤ ਅਕਾਰਨ ਵਾਪਰਨ ਵਾਲੀ ਘਟਨਾ ਹੈ, ਪਰ ਗੁਰਬਾਣੀ ਅਨੁਸਾਰ ਅਕਾਰਨ ਤਾਂ ਵਾਪਰਦਾ ਹੀ ਕੁਝ ਨਹੀਂ। ਜਦੋਂ ਧਰਮ ਕਰਾਮਾਤਾਂ ਦੇ ਆਸਰੇ ਖੜ੍ਹਾ ਸੀ, ਉਦੋਂ ਕਰਾਮਾਤ ਦੀ ਬਜਾਏ ਕਰਤਾ ਦੇ ਨਿਯਮ ਨੂੰ ਦ੍ਰਿੜਤਾ ਨਾਲ ਉਭਾਰਨਾ ਆਪਣੇ ਆਪ ਵਿੱਚ ਵੱਡੀ ਵਿਗਿਆਨਕ ਸੋਚ ਸੀ। ਸਮੁੱਚੀ ਗੁਰਬਾਣੀ ਵਿੱਚ ਆਉਣ ਵਾਲੇ ਇਹ ਸ਼ਬਦ ਸੱਚ, ਸੱਤ, ਕਰਤਾ, ਨਾਮ, ਕਰਮ, ਇਹ ਸਾਰੇ ਭੌਤਿਕ ਵਰਤਾਰਿਆਂ ਨਾਲ ਸੰਬੰਧਿਤ ਹਨ, ਦੈਵੀ ਜਾਂ ਗੈਰ ਕੁਦਰਤੀ ਨਾਲ ਨਹੀਂ। ਇਸੇ ਬਿਨਾ ਉੱਪਰ ਸਮੁੱਚਾ ਸਾਖੀ ਸਾਹਿਤ ਗੁਰਮਤਿ ਦੇ ਸਰੋਤ ਵਜੋਂ ਸਾਰੇ ਸੰਦਰਭਾਂ ਤੋਂ ਬਾਹਰ ਹੋ ਜਾਂਦਾ ਹੈ। ਇਹ ਸੱਚ ਦੀ ਬਾਣੀ ਦਾ ਹਿੱਸਾ ਨਹੀਂ ਬਣਦਾ, ਉਹ ਸੱਚ ਦੀ ਬਾਣੀ ਜਿਸ ਬਾਰੇ ਬਾਬਰ ਬਾਣੀ ਵਿੱਚ ਗੁਰੂ ਸਾਹਿਬ ਨੇ ਲਿਖਿਆ ਹੈ ਕਿ ਸੱਚ ਕੀ ਬਾਣੀ ਨਾਨਕ ਆਖੈ। ਧੰਨਵਾਦ।